ਯੁੱਧ ਨਸ਼ਿਆਂ ਵਿਰੁੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਰਿਕਵਰੀ ਦਿਖਾਈ ਜਾ ਰਹੀ ਹੈ।
ਜੀ
ਤੇ ਦੱਸੋ ਵੀ ਇਹਦਾ ਕੋਈ ਅਸਰ ਹੋਊਗਾ ਕਿ ਨਹੀਂ ਹੈ?
ਜੀ
ਮਤਲਬ
ਕਿ ਜੇਕਰ ਪ੍ਰਸ਼ਾਸਨ ਨੂੰ ਖੁੱਲਾ ਹੈਂਡ ਦੇ ਦਿੱਤਾ ਜਾਵੇ, ਉਹਨਾਂ ਦੇ ਪਿੱਛੇ ਜਿਹੜੇ ਸਿਆਸੀ ਲੋਕ ਦਬਾਅ ਬਣਾਉਂਦੇ ਆ, ਅਗਰ ਉਹ ਦਬਾਅ ਖਤਮ ਕਰ ਦਿੱਤਾ ਜਾਵੇ ਤਾਂ ਮੈਨੂੰ ਲੱਗਦਾ ਕਿ ਨਸ਼ੇ ਦੇ ਉੱਤੇ ਪਾਇਆ ਜਾ ਸਕਦਾ ਕੰਟਰੋਲ।
ਹੂੰ
ਚੋਣਾਂ ਇੰਨੀਆਂ ਮਹਿੰਗੀਆਂ ਹੋ ਗਈਆਂ ਕਿ ਆਮ ਬੰਦਾ ਤਾਂ ਚੋਣ ਨਹੀਂ ਲੜ ਸਕਦਾ।
ਹਾਂ, ਨਹੀਂ ਲੜ ਸਕਦਾ।
ਜਿਹੜਾ ਉਮੀਦਵਾਰ ਇਸ ਵਾਰੀ ਚੁਣਿਆ ਜਾਂਦਾ, ਉਹ ਅਗਲੀਆਂ ਚੋਣਾਂ ਵਾਸਤੇ ਫੰਡ ਇਕੱਠਾ ਕਰਨਾ ਸ਼ੁਰੂ ਕਰ। ਅਕਾਲੀ ਦਲ ਦੀ ਗੱਲ ਚੱਲਦੀ ਸੀ ਤੇ ਸੁਖਬੀਰ ਬਿਨਾਂ ਕੌਣ, ਇੱਕ ਕੁਐਸਚਨ ਮਾਰਕ ਸੀ ਬਹੁਤ ਵੱਡਾ ਪੰਜਾਬ ਦੇ ਵਿੱਚ।
ਹਾਂ ਹਾਂ,
ਉਹਦਾ ਕਾਰਨ ਕੀ ਸੀਗਾ? ਉਹਦਾ ਕਾਰਨ ਇਹੀ ਸੀ ਕਿ ਸੁਖਬੀਰ ਪੈਸੇ ਵਾਲਾ ਬੰਦਾ, ਉਹ ਪਾਰਟੀ ਚਲਾ ਸਕਦਾ।
ਉਹਦੇ ਬਰਾਬਰ
ਇਹਦੇ ਵਿੱਚ ਕੀ ਹੈ, ਜੇ ਪ੍ਰਸ਼ਾਸਨ ਤੇ ਸਰਕਾਰ ਦੋਨੇ ਸਾਂਝੇ ਬਿਆਨਬਾਜ਼ੀ ਕਰਨ ਕਿ ਸਰਕਾਰ ਪ੍ਰਸ਼ਾਸਨ ਤੇ ਕੋਈ ਦਬਾਅ ਨਹੀਂ ਬਣਾਊਗੀ ਤੇ ਪ੍ਰਸ਼ਾਸਨ ਬਿਨਾਂ ਦਬਾਅ ਤੋਂ ਕੰਮ ਕਰੂਗਾ, ਇਹਨਾਂ ਇਹਨਾਂ ਜਿਹੜੀਆਂ ਹਾਂ ਨਸ਼ਾ ਰੋਕੂ ਮੁਹਿੰਮ ਦੇ ਵਿੱਚ ਇੱਕ ਦੂਜੇ ਦਾ ਸਾਥ ਦੇ ਕੇ ਚੱਲਣਗੇ, ਤਾਂ ਮੈਨੂੰ ਨਹੀਂ ਲੱਗਦਾ ਇਹ ਕੋਈ ਬਹੁਤ ਵੱਡੀ ਮੁਹਿੰਮ ਹੈ, ਰੋਕੀ ਜਾ ਸਕਦੀ।
ਕੰਮ ਕਰੂਗਾ। ਹੂੰ ਤੇ ਇੱਕ ਰਿਸ਼ਵਤ ਹੈ ਜਿਹੜਾ ਉਹ ਵੱਡਾ ਮੁੱਦਾ ਵੀ ਕੋਈ ਵੀ ਕੰਮ ਕਰਾਉਣਾ, ਅੱਗੇ ਕਹਿੰਦੇ ਪੰਜ ਹਜ਼ਾਰ 'ਚ ਹੋ ਜਾਂਦਾ ਸੀ ਤੇ ਹੁਣ ਤੁਸੀਂ ਜੇ ਸਿਫਾਰਸ਼ ਕਰਾ ਲੈਂਦੇ ਹੋ ਐਮ ਐਲ ਏ ਤਾਂ ਉਹ ਪੰਜ ਲੱਖ ਮੰਗਣ ਲੱਗ ਜਾਂਦੇ
ਜਿਹੜੀ ਰਿਸ਼ਵਤ ਹੈ ਨਾ, ਰਿਸ਼ਵਤ ਕਿੱਥੋਂ ਸ਼ੁਰੂ ਹੁੰਦੀ ਹੈ? ਇੱਕ ਪਹਿਲਾਂ ਇੱਕ ਪਟਵਾਰੀ ਸੀ, ਨੰਬਰ ਲੈਣ ਜਾਓ ਪੰਜ ਰੁਪਈਏ ਤੇ ਉਹ ਨੰਬਰ ਦੇ ਦਿੰਦਾ ਸੀ।
ਦਿੰਦਾ।
ਪਰ ਹੁਣ ਜਦੋਂ ਪਟਵਾਰੀ ਨੇ ਇੱਕ ਚੇਨ ਬਣਾ ਲਈ, ਪਟਵਾਰੀ ਨੇ ਤਹਿਸੀਲਦਾਰ ਨੂੰ ਦੇਣੇ, ਤਹਿਸੀਲਦਾਰ ਨੇ ਐਸਡੀਐਮ ਨੂੰ ਦੇਣੇ, ਐਸਡੀਐਮ ਨੇ ਡੀਸੀ ਨੂੰ ਦੇਣੇ, ਤੇ ਫਿਰ ਗੱਡੀ ਲੰਮੀ ਚੇਨ ਬਣ ਗਈ।
ਹੂੰ
ਇਹ ਸਰਕਾਰ ਨੇ ਕੰਮ ਕੀਤੇ ਆ, ਪਰ ਸਰਕਾਰ ਨੇ ਉਹ ਕੰਮ ਨਹੀਂ ਕੀਤੇ ਜਿਹੜੇ ਲੋਕਾਂ ਨੂੰ ਦਿਸਦੇ ਸੀ।
ਹੂੰ
ਵੀ ਜੇ ਤੁਸੀਂ ਇੱਕ ਕਦਮ ਪੁੱਟਿਆ ਤਾਂ ਉਹਦੀ ਸ਼ਲਾਘਾ ਹੋਣੀ ਵੀ ਬਣਦੀ ਹੈ, ਜੇ ਤੁਸੀਂ ਚਾਰ ਕਦਮ ਪਿੱਛੇ ਨੂੰ ਲਏ ਆ ਤਾਂ ਉਹਨਾਂ ਦੀ ਨਿੰਦਿਆ ਹੋਣੀ ਵੀ ਬਣਦੀ ਹੈ।
ਹੂੰ ਹੂੰ
ਸਰਕਾਰ
ਆ ਇਹ ਵੀ ਇਹ ਵੀ ਦੋਸ਼ ਲੱਗਦਾ ਨਾ ਵੀ ਭਗਵੰਤ ਮਾਨ ਨੂੰ ਕੰਮ ਨਹੀਂ ਕੀਤਾ ਕਰਨ ਦਿੱਤਾ ਜਾ ਰਿਹਾ, ਵੀ ਦਿੱਲੀ ਦਿੱਲੀ ਤੋਂ ਇਹਦੇ ਤੇ ਪ੍ਰੈਸ਼ਰ ਪੈ ਰਿਹਾ, ਉਹਦੇ ਕਰਕੇ ਵੀ ਇਹ ਮਤਲਬ ਹਾਂ ਹਾਂ ਹੂੰ ਤੁਹਾਡਾ ਹੋਰ।
ਨਹੀਂ, ਦੇਖੋ ਜੀ, ਜਿਹੜੀ ਹਾਂ ਆਫ ਕੋਰਸ, ਦੇਖੋ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਕੰਮ ਕਰ ਰਹੇ ਆ, ਮੇਰੇ ਘਰ 'ਚ ਹੋਰ ਪਲਾਨ ਚੱਲਦਾ, ਤੁਹਾਡੇ ਘਰ 'ਚ ਹੋਰ, ਮੈਂ ਤੁਹਾਡੇ ਘਰ ਜਾ ਕੇ ਦਖਲ ਦੇਵਾਂ, ਤੁਹਾਡਾ ਘਰ ਸਹੀ ਤਰੀਕੇ ਨਾਲ ਚੱਲ ਪਏਗਾ? ਨਹੀਂ ਨਾ। ਇਹੀ ਮੇਨ ਮੇਨ ਸਮੱਸਿਆ ਇੱਥੇ ਹੀ ਖੜੀ ਹੈ ਕਿ ਪੰਜਾਬ ਸਰਕਾਰ ਨੂੰ ਜੇ ਪੰਜਾਬ ਸਰਕਾਰ ਦੇ ਹੋਣ ਦੇ ਨਾਤੇ ਕੰਮ ਕਰਨ ਦਿੱਤਾ ਜਾਵੇ, ਬਾਹਰੀ ਦਖਲ ਬੰਦ ਹੋਵੇ, ਤਾਂ ਮੈਨੂੰ ਲੱਗਦਾ ਹੈ ਕਿ ਪੰਜਾਬ ਗਾਂਹ ਵੱਧ ਸਕਦਾ।
ਹੂੰ ਤੇ ਆਖਰੀ ਸਵਾਲ, ਹਾਂ ਜਾਂ ਨਾ, ਵੀ ਇਹ ਵਾਪਸ ਆਉਣਗੇ ਕਿ ਦਿੱਲੀ ਵਾਲਾ ਹਾਲ ਹੋਊਗਾ?
ਜੀ
ਸਤਿ ਸ਼੍ਰੀ ਅਕਾਲ ਜੀ, Punjabi Chetna ਦੇ ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਤੇ ਅੱਜ ਮੇਰੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮਾਸਟਰ ਜਗਤਾਰ ਸਿੰਘ ਜੀ ਢੁੱਡੀਕੇ। ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਸਟਰ ਜੀ, ਆਪਾਂ ਜਿਹੜੀ ਅੱਜ ਗੱਲ ਕਰਨੀ ਆ ਪੰਜਾਬ ਸਰਕਾਰ ਦੀ ਮੌਜੂਦਾ ਜਿਹੜੀ ਮੁਹਿੰਮ ਉਹਨਾਂ ਨੇ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਦੋ ਦਿਨਾਂ ਤੋਂ ਦੇਖ ਰਹੇ ਹਾਂ ਵੀ ਮੀਡੀਆ 'ਚ ਬਹੁਤ ਉਹਦੀਆਂ ਵੱਡੀਆਂ ਵੱਡੀਆਂ ਖਬਰਾਂ ਲਾਈਆਂ ਜਾ ਰਹੀਆਂ, ਬਹੁਤ ਸਾਰੀਆਂ ਰੇਡਾਂ ਮਤਲਬ ਪਾਈਆਂ ਜਾ ਰਹੀਆਂ ਨੇ, ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਰਿਕਵਰੀ ਦਿਖਾਈ ਜਾ ਰਹੀ ਹੈ।
ਜੀ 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 ਜੀ।
ਤੇ ਇਹਦੇ ਬਾਰੇ ਤੁਸੀਂ ਦੱਸੋ ਵੀ ਇਹ ਕੀ ਹੈ, ਇਹਦਾ ਨਤੀਜਾ ਕੀ ਨਿਕਲਣ ਵਾਲਾ ਇਹਦਾ ਸਿੱਟਾ?
ਦੇਖੋ ਜੀ, ਜਦੋਂ ਆਪਾਂ ਕਿਸੇ ਨਤੀਜੇ ਦੀ ਗੱਲ ਕਰਦੇ ਹਾਂ ਤਾਂ ਆਪਾਂ ਪਹਿਲਾਂ ਉਹਦਾ ਪਿਛਲਾ ਪਾਸਟ ਵੇਖਦੇ ਹਾਂ ਕਿ ਪਿਛਲੇ ਪਾਸਟ ਨੂੰ ਵੇਖ ਕੇ ਫਿਰ ਉਹਦਾ ਇੱਕ ਰਿਜ਼ਲਟ ਆਪਾਂ ਦੇਖ ਸਕਦੇ।
ਜ਼ਰੂਰ ਜ਼ਰੂਰ, ਹਾਂ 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 ਵੀ ਤਿੰਨ ਤਿੰਨ ਸਾਲਾਂ 'ਚ।
ਪਿਛਲੇ ਤਿੰਨ ਸਾਲ ਦੇ ਵਿੱਚ ਸਰਕਾਰ ਨੇ ਕੀ ਕੀਤਾ ਹੈ ਤੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਹੈ, ਆਪਾਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਅੱਜ ਦੇ ਨਤੀਜੇ ਤੇ ਪਹੁੰਚ ਸਕਦੇ ਹਾਂ।
ਹਾਂ ਹਾਂ ਹੂੰ ਓਕੇ,
ਬਾਕੀ ਦੂਸਰੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਨਸ਼ਿਆਂ ਵਿਰੁੱਧ ਯੁੱਧ, ਤੇ ਵੀ ਇਹ ਤਾਂ ਮੇਰੇ ਖਿਆਲ 'ਚ ਸਰਕਾਰ ਜਿਹੜੀ ਆਈ ਸੀ ਜਦੋਂ, ਉਹ ਆਈ ਇਹਨਾਂ ਮੁੱਦਿਆਂ ਤੇ ਸੀ।
ਹਾਂ ਹਾਂ ਤਿੰਨ ਮਹੀਨਿਆਂ ਦਾ ਮੇਰੇ ਖਿਆਲ ਸ਼ਾਇਦ ਉਹਨਾਂ ਨੇ ਕਿਹਾ ਸੀ।
ਹਾਂ, ਇਹਨਾਂ ਨੇ ਮੁੱਦਿਆਂ ਤੇ ਆਈ ਸੀ ਕਿ ਅਸੀਂ ਤਿੰਨ ਮਹੀਨੇ ਦੇ ਵਿੱਚ ਵਿੱਚ ਇਹ ਨਸ਼ਾ ਖਤਮ ਕਰ ਦਿਆਂਗੇ, ਪਰ ਤਕਰੀਬਨ ਆਲਮੋਸਟ ਤਿੰਨ ਸਾਲ ਹੋਣ ਲੱਗੇ ਆ ਤੇ ਤਿੰਨ ਸਾਲ ਦੇ ਵਿੱਚ ਇਹਨਾਂ ਦੀ ਕਿੰਨੀ ਕੁ ਕਾਰਗੁਜ਼ਾਰੀ ਹੈ ਤੇ ਕਿੰਨੀ ਕੁ ਨਸ਼ਾ ਤਾਂ ਅੱਗੇ ਨਾਲੋਂ ਵਧਿਆ।
ਹਾਂ, ਨਸ਼ਾ ਖਤਮ ਕਰਨਾ। ਹਾਂ, ਤਿੰਨ ਸਾਲ ਹੋ ਗਏ। ਵਧਿਆ ਨਸ਼ਾ ਤਾਂ ਮੇਰਾ ਖਿਆਲ, ਹਾਂ ਵਧਿਆ, ਇਹਦੇ 'ਚ ਕੋਈ ਸ਼ੱਕ
ਇਹ ਆਪਾਂ ਜ਼ਰੂਰ ਕਹਿ ਸਕਦੇ ਹਾਂ। ਅੱਗੇ ਸੀ ਮੀਡੀਆ ਦੇ ਵਿੱਚ ਛੇਤੀ ਖਬਰਾਂ ਆ ਜਾਂਦੀਆਂ ਸੀ, ਫਲਾਣੇ ਥਾਂ ਓਵਰਡੋਜ਼ ਲੱਗ ਕੇ ਬੱਚਾ ਮਰ ਗਿਆ, ਹੁਣ ਘੱਟ ਆਉਂਦੀਆਂ ਨੇ ਕਿਉਂਕਿ ਕਾਮਨ ਹੋ ਗਈਆਂ ਕਰਕੇ ਹੁਣ ਮੀਡੀਆ ਵਾਲੇ ਵੀ ਉਸ ਚੀਜ਼ ਨੂੰ ਚੱਕਣ, ਉਸ ਖਬਰ ਨੂੰ ਵੱਡੀ ਖਬਰ ਸਮਝ ਸਮਝਣੋਂ ਹਟ ਗਏ ਆ, ਕਿਉਂਕਿ ਜਿਹੜੀ ਚੀਜ਼ ਸਮਾਜ ਦੇ ਵਿੱਚ ਆਮ ਹੋ ਜਾਵੇ ਨਾ ਤੇ ਉਹਦੀ ਵੈਲਿਊ ਉਨੀ ਕੁ ਘੱਟ ਜਾਂਦੀ ਹੈ, ਘੱਟ ਜਾਂਦੀ ਹੈ, ਨੈਚੁਰਲੀ ਹੈ।
ਮੇਰੇ ਖਿਆਲ ਕਾਮਨ ਹੋ ਗਈਆਂ ਉਹ। ਹਾਂ, ਸਮਝਦੇ ਨਹੀਂ ਹੈ, ਸਮਝਦੇ ਨਹੀਂ ਹੈ। ਹੂੰ ਘਟ ਜਾਂਦੀ, ਘਟ ਜਾਂਦੀ ਆ। ਹਾਂ ਹਾਂ
ਇਸ ਕਰਕੇ ਜਿਹੜੀ ਹੁਣ ਇਹਨਾਂ ਨੇ ਇੱਕ ਮੁਹਿੰਮ ਚਲਾਈ ਹੈ, ਜਦੋਂ ਤੱਕ ਮੇਰਾ ਮੰਨਣਾ ਹੈਗਾ ਜਾਂ ਮੈਂ ਜਿਸ ਨਜ਼ਰੀਏ ਨਾਲ ਮੈਂ ਸਰਕਾਰ ਨੂੰ ਵੇਖ ਰਿਹਾ, ਮੈਨੂੰ ਇਹ ਲੱਗਦਾ ਹੈ ਕਿ ਵੀ ਜੇਕਰ ਸਰਕਾਰ ਨੂੰ ਖੁੱਲ੍ਹਾ ਹੈਂਡ ਦੇ ਦਿੱਤਾ ਜਾਵੇ ਕਿ ਵੀ ਤੁਸੀਂ
ਸਰਕਾਰ ਨੂੰ ਮਤਲਬ ਅ, ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ, ਹਾਂ ਸਰਕਾਰ ਵੱਲੋਂ।
ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਕਿਉਂਕਿ ਕਿਉਂਕਿ ਅਕਸਰ ਆਪਾਂ ਸੁਣਦੇ ਵੀ ਹਾਂ, ਪੜ੍ਹਦੇ ਵੀ ਹਾਂ, ਆਪਾਂ ਦੇਖਦੇ ਵੀ ਹਾਂ ਕਿ ਪਿਛਲੇ ਸਮਿਆਂ ਦੇ ਵਿੱਚ ਕੀ ਮੈਂ ਅੱਜ ਦੀ ਤੁਹਾਨੂੰ ਥੋੜ੍ਹੇ ਜਿਹੇ ਅਰਸੇ ਪਹਿਲਾਂ ਦੀ ਖਬਰ ਸੁਣਾ ਦਿੰਦਾ। ਇੱਕ ਪੁਲਿਸ ਵਾਲੇ ਦਾ ਐਪੀਸੋਡ ਮੈਂ ਦੇਖ ਰਿਹਾ ਸੀਗਾ, ਉਹ ਦੋ ਐਸ ਪੀ ਰਿਟਾਇਰਡ ਨੇ, ਬਲਜੀਤ ਸਿੰਘ ਤੇ ਸੁਖਦੇਵ ਸਿੰਘ ਵਿਰਕ, ਉਹ ਆਪਣੇ ਐਪੀਸੋਡ ਕਰਦੇ ਨੇ, ਉਹ ਗੱਲਾਂ ਸੁਣਾਉਂਦੇ ਨੇ ਬਹੁਤ ਸਾਰੀਆਂ ਬੜੀਆਂ ਇੰਟਰਸਟਡ।
ਹੂੰ ਹਾਂ ਹਾਂ ਹਾਂਜੀ ਹਾਂਜੀ ਹਾਂ।
ਉਹ ਕਹਿੰਦੇ ਵੀ ਕਦੇ ਕਈ ਕਈ ਵਾਰ ਤਾਂ ਅਸੀਂ ਮੁਜਰਮ ਨੂੰ ਫੜ ਕੇ ਥਾਣੇ ਮਸਾਂ ਲੈ ਕੇ ਆਉਂਦੇ ਹਾਂ ਤੇ ਉਹਨੂੰ ਛਡਾਉਣ ਵਾਲੇ ਪਹਿਲਾਂ ਆਏ ਬੈਠੇ ਹੁੰਦੇ ਆ, ਪਹਿਲਾਂ ਆਏ ਬੈਠੇ ਹੁੰਦੇ ਆ।
ਹੂੰ ਪਹਿਲਾਂ ਬੈਠੇ ਹੁੰਦੇ ਆ।
ਇਹ ਆਪਾਂ ਪਿੰਡਾਂ ਦੇ ਵਿੱਚ ਆਮ ਘਟਨਾਵਾਂ ਸੁਣਦੇ ਆ। ਜੇਕਰ ਇਹਨਾਂ ਚੀਜ਼ਾਂ ਦੇ ਉੱਤੇ ਥੋੜ੍ਹਾ ਜਿਹਾ ਸਰਕਾਰ ਸਕੰਜਾ ਕੱਸ ਦੇਵੇ, ਪ੍ਰਸ਼ਾਸਨ ਸਕੰਜਾ ਕੱਸ ਦੇਵੇ, ਤਾਂ ਮੈਨੂੰ ਲੱਗਦਾ ਕਿ ਨਸ਼ਾ ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੈ।
ਹੂੰ
ਪਿਛਲੇ ਦਿਨੀ ਮੈਂ ਗਿਆ ਸੀਗਾ ਆਪਣੇ ਪੰਜਾਬ ਫੇਰੀ ਦੇ ਉੱਤੇ, ਤਾਂ ਉੱਥੇ ਮੈਨੂੰ ਇੱਕ ਦੋ ਬੰਦਿਆਂ ਨਾਲ, ਰਿਟਾਇਰਡ ਬੰਦਿਆਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ, ਤਾਂ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਜੇਕਰ ਪ੍ਰਸ਼ਾਸਨ ਨੂੰ ਖੁੱਲ੍ਹਾ ਹੈਂਡ ਦੇ ਦਿੱਤਾ ਜਾਵੇ, ਉਹਨਾਂ ਦੇ ਪਿੱਛੇ ਜਿਹੜੇ ਸਿਆਸੀ ਲੋਕ ਦਬਾਅ ਬਣਾਉਂਦੇ ਆ, ਅਗਰ ਉਹ ਦਬਾਅ ਖਤਮ ਕਰ ਦਿੱਤਾ ਜਾਵੇ ਤਾਂ ਮੈਨੂੰ ਲੱਗਦਾ ਕਿ ਨਸ਼ੇ ਦੇ ਉੱਤੇ ਪਾਇਆ ਜਾ ਸਕਦਾ, ਕੰਟਰੋਲ ਕੀਤਾ ਜਾ ਸਕਦਾ।
ਰਿਟਾਇਰਡ ਮਤਲਬ। ਹੂੰ
ਐਸਾ ਕੋਈ ਵੱਡਾ ਮਸਲਾ ਨਹੀਂ ਹੈ।
ਸਪੀਕਰ ਨੇ ਵੀ ਮੇਰਾ ਖਿਆਲ ਇੱਕ ਵਾਰ ਗੱਲ ਕੀਤੀ ਸੀ ਕਾਲੀਆਂ ਭੇਡਾਂ ਦੀ, ਤੇ ਉਹ ਮੇਰਾ ਖਿਆਲ ਬਿਆਨਾਂ ਤੱਕ ਹੀ ਅ, ਰਹਿ ਗਈ। ਕਾਲੀ ਭੇਡ ਉਹਨਾਂ ਤੋਂ ਨਿਕਲੀ ਤਾਂ ਹੈ ਨਹੀਂ ਕੋਈ।
ਉਹਦੇ ਉਹਦੇ ਵਿੱਚ ਕਾਰਨ ਇਹ ਹੋ ਜਾਂਦੇ ਆ ਜੀ, ਜਦੋਂ ਤੁਸੀਂ ਕੋਈ ਵੀ ਸਟੇਟਮੈਂਟ ਦਿੰਦੇ ਆ ਨਾ, ਚਾਹੇ ਮੈਂ ਹੋਵਾਂ, ਚਾਹੇ ਤੁਸੀਂ ਹੋਵੋ, ਚਾਹੇ ਕੋਈ ਹੋਰ ਐਮ ਐਲ ਏ ਹੋਵੇ, ਚਾਹੇ ਕੋਈ ਅਫਸਰ ਹੋਵੇ, ਪਰ ਉਹਨੂੰ ਜਦੋਂ ਕਾਟ ਕਰਨ ਵਾਲੇ ਕੋਈ ਹੋਰ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ ਨਾ, ਤੇ ਉਹ ਬੰਦਾ ਫਿਰ ਆਪਣੇ ਆਪ 'ਚ ਅੰਡਰ ਪ੍ਰੈਸ਼ਰ ਫੀਲ ਕਰਦਾ ਤੇ ਫਿਰ ਉਹ ਮੁੜ ਕੇ ਉਹ ਗੱਲ ਨੂੰ ਦਬਾ ਜਾਂਦਾ, ਫਿਰ ਉਹ ਆਪਣਾ ਬਚਾਅ ਕਰਨਾ ਸ਼ੁਰੂ ਕਰ ਦਿੰਦਾ।
ਹਾਂ, ਆਪ ਦਾ ਬਚਾਅ ਕਰਦਾ, ਹਾਂ ਬਚਾਅ ਬਚਾਅ ਕਰਨ ਲੱਗ ਜਾਂਦਾ।
ਇਸ ਕਰਕੇ ਮੈਨੂੰ ਲੱਗਦਾ ਹੈ ਕਿ ਵੀ ਜਿਹੜੇ ਸਿਆਸੀ ਲੋਕ ਨੇ, ਜਿੰਨਾ ਚਿਰ ਜਿਵੇਂ ਹੁਣ ਮੈਂ ਆਪਾਂ ਜੇ ਇਸ ਸਾਰੀ ਚੀਜ਼ ਦਾ ਮੁੱਢ ਵੇਖ ਲਈਏ ਤਾਂ ਉਹ ਚੋਣਾਂ ਹੈ।
ਹੂੰ
ਚੋਣਾਂ ਇੰਨੀਆਂ ਮਹਿੰਗੀਆਂ ਹੋ ਗਈਆਂ ਕਿ ਆਮ ਬੰਦਾ ਤਾਂ ਚੋਣ ਨਹੀਂ ਲੜ ਸਕਦਾ।
ਹਾਂ, ਨਹੀਂ ਲੜ ਸਕਦਾ।
ਜਿਹੜਾ ਉਮੀਦਵਾਰ ਇਸ ਵਾਰੀ ਚੁਣਿਆ ਜਾਂਦਾ, ਉਹ ਅਗਲੀਆਂ ਚੋਣਾਂ ਵਾਸਤੇ ਫੰਡ ਇਕੱਠਾ ਕਰਨਾ ਸ਼ੁਰੂ ਕਰ ਦਿੰਦਾ।
ਪਹਿਲਾਂ ਤਾਂ ਪੁਰਾਣੇ ਪੁਰਾਣੇ ਘਾਟੇ ਪੂਰੇ ਕਰੂੰਗਾ,
ਤੇ ਹਾਂ, ਫਿਰ ਪੁਰਾਣੇ ਘਾਟੇ ਪੂਰੇ ਕਰਨੇ ਆ, ਉਦੋਂ ਬਾਅਦ ਅਗਲੀ ਚੋਣ ਦਾ ਫੰਡ ਇਕੱਠਾ ਸ਼ੁਰੂ ਕਰਨਾ।
ਖਰਚੇ ਪੂਰੇ ਕਰ। ਹਾਂ ਹਾਂ ਹਾਂ
ਉਹ ਚੋਣ ਫੰਡ ਕਿੱਥੋਂ ਆਉਣਾ? ਹੁਣ ਚੋਣ ਫੰਡ ਕੋਈ ਸ਼ਰੀਫ ਬੰਦਾ ਤਾਂ ਦਿੰਦਾ ਨਹੀਂ ਜਿਹੜਾ ਹੰਡਰਡ ਪਰਸੈਂਟ ਆਪਦਾ ਇੱਕ ਨੰਬਰ ਦਾ ਧੰਦਾ ਕਰਦਾ।
ਦਿੰਦਾ ਨਹੀਂ ਹੈ। ਆ ਪਹਿਲਾਂ ਪਹਿਲਾਂ ਪਰਚੀਆਂ ਪਹਿਲਾਂ ਪਰਚੀਆਂ ਨਾਲ ਫੰਡ ਇਕੱਠਾ ਕਰ ਲੈਂਦੇ ਸੀ ਅਕਾਲੀ ਦਲ, ਕਹਿੰਦੇ ਵੀ ਅਸੀਂ ਰੁਪਈਏ ਰੁਪਈਏ ਦੀ ਵੀ ਪਰਚੀ ਕੱਟ ਕੇ ਫੰਡਾ ਕੱਟ ਲੈਂਦੇ ਸੀ।
ਹਾਂ ਹੂੰ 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 ਕਿਉਂਕਿ ਉਹ ਜੀ ਉਹ ਉਹ ਸਮਾਂ ਹੋਰ ਸੀਗਾ।
ਹੂੰ
ਉਹ ਸਮੇਂ ਦੇ ਵਿੱਚ ਖਰਚੇ ਕਿਹੜੇ ਸੀ, ਚੋਣਾਂ ਦੇ ਖਰਚੇ ਕਿੰਨੇ ਹੁੰਦੇ ਸੀ।
ਹੂੰ
ਤੁਸੀਂ ਮੈਂ ਆਪ ਦੇਖਦਾ ਅਕਾਲੀ ਦਲ ਦੀਆਂ ਦਸ ਦਸ ਰੁਪਏ ਦੇ ਫੰਡ ਦੀਆਂ ਪਰਚੀਆਂ ਕੱਟ ਕੇ ਮੋਹਨ ਸਿੰਘ ਤੋੜਾ ਅੱਜ ਸਵਾਲ ਖੜਾ ਹੋ ਜਾਂਦਾ ਕਿ ਜੀ ਪੰਜੇ ਕਿਸੇ ਸਿਆਸੀ ਪਾਰਟੀ ਦੀ ਪ੍ਰਧਾਨਗੀ ਲੈਣੀ ਹੈ ਤਾਂ ਬੰਦਾ ਪੈਸੇ 'ਚ ਹੋਣਾ ਚਾਹੀਦਾ।
ਪਰਚੀਆਂ ਕੱਟਦੇ ਸੀ। ਹੂੰ
ਵੀ ਹੁਣ ਜਦੋਂ ਅਕਾਲੀ ਦਲ ਦੀ ਗੱਲ ਚੱਲਦੀ ਸੀ ਤੇ ਸੁਖਬੀਰ ਬਿਨਾਂ ਕੌਣ, ਇੱਕ ਕੁਐਸਚਨ ਮਾਰਕ ਸੀ ਬਹੁਤ ਵੱਡਾ ਪੰਜਾਬ ਦੇ ਵਿੱਚ।
ਹਾਂ ਹਾਂ
ਉਹਦਾ ਕਾਰਨ ਕੀ ਸੀਗਾ? ਉਹਦਾ ਕਾਰਨ ਇਹੀ ਸੀ ਕਿ ਸੁਖਬੀਰ ਪੈਸੇ ਵਾਲਾ ਬੰਦਾ, ਉਹ ਪਾਰਟੀ ਚਲਾ ਸਕਦਾ।
ਉਹਦੇ ਬਰਾਬਰ ਕੌਣ ਹੈ?
ਪਰ ਜੇ ਇਹ ਸਵਾਲ ਉਹਨਾਂ ਨੂੰ ਪੁੱਛਿਆ ਜਾਵੇ ਮੋਹਨ ਸਿੰਘ ਦੇ ਤੋੜ ਵੇਲੇ ਪੈਸਾ ਕਿਹਦੇ ਕੋਲੇ ਸੀ? ਮੋਹਨ ਸਿੰਘ ਤੋੜ ਅਮੀਰ ਆਦਮੀ ਸੀ ਜਾਂ ਸੰਤ ਲੌਂਗੋਵਾਲ ਅਮੀਰ ਅਮੀਰ ਆਦਮੀ ਸੀ?
ਹੂੰ ਹੂੰ
ਉਹ ਵੀ ਤਾਂ ਉਸ ਪ੍ਰਧਾਨ ਰਹੇ ਨੇ ਉਸ ਅਕਾਲੀ ਦਲ ਦੇ, ਹਨਾ?
ਮਤਲਬ ਹਾਲਾਤਾਂ ਹਾਲਾਤਾਂ ਮੁਤਾਬਕ।
ਤੇ ਅਕਾਲੀ ਦਲ ਹਾਲਾਤਾਂ ਦੇ ਮੁਤਾਬਕ ਅੱਜ ਨਾਲੋਂ ਤਕੜਾ ਸੀ, ਮੋਰਚੇ ਵੀ ਤਕੜੇ ਸੀ, ਇਹਨਾਂ ਕੋਲ ਵਰਕਰ ਵੀ ਤਕੜੇ ਸੀ।
ਹਾਂ ਹਾਂ
ਇੱਕ ਆਵਾਜ਼ ਆਉਂਦੀ ਸੀ ਤਾਂ ਉਹ ਇੱਕ ਸ਼ਹਿਰਾਂ ਤੇ ਆਪਦਾ ਪਰਨਾ ਮੋਢੇ ਤੇ ਰੱਖ ਕੇ ਤੇ ਗ੍ਰਿਫਤਾਰੀ ਦੇਣ ਤੁਰ ਪੈਂਦੇ ਸੀ।
ਪਰਨਾ ਪਰਨਾ ਉਹ ਕਹਿੰਦੇ ਹੁੰਦੇ ਸੀ, ਹਾਂ, ਕਹਿੰਦੇ ਵੀ ਇਸ ਤਾਂ ਮੋਰਚੇ ਵਾਸਤੇ
ਅੱਜ ਇਹਨਾਂ ਨੂੰ ਕਿੰਨੇ ਕਿੰਨੇ ਚੋਚਲੇ ਕਰਨੇ ਪੈਂਦੇ ਆ, ਰੈਲੀਆਂ ਦੇ ਬੰਦੇ ਲਿਜਾਣ ਵਾਸਤੇ ਬੱਸਾਂ ਕਰਨੀਆਂ ਪੈਂਦੀਆਂ। ਉਦੋਂ ਕੌਣ ਲਿਜਾਂਦਾ ਸੀ ਬੱਸਾਂ? ਇੱਕ ਮੋਹਨ ਸਿੰਘ ਤੁੜ ਨੇ ਆਵਾਜ਼ ਦਿੱਤੀ ਤਾਂ ਸਾਰਾ ਮਾਲਵਾ ਕਹਿੰਦੇ ਸੀ ਅੰਮ੍ਰਿਤਸਰ ਨੂੰ ਚੱਲ ਪੈਂਦਾ ਸੀ।
ਚੱਲ ਪੈਂਦਾ ਸੀ। ਹਾਂ,
ਇਹ ਕਾਰਨ ਸੀ ਕਿ ਉਦੋਂ ਲੋਕ ਸੱਚੇ ਸੁੱਚੇ ਮਨ ਦੇ ਨਾਲ ਉਹ ਲੜਾਈ ਦੇ ਵਿੱਚ ਸ਼ਾਮਲ ਹੁੰਦੇ ਸੀਗੇ। ਅੱਜ ਲੋਕਾਂ ਦਾ ਨਿੱਜ ਜ਼ਿਆਦਾ ਹੋ ਗਿਆ, ਹਰ ਬੰਦਾ ਕਿਸੇ ਨਾ ਕਿਸੇ ਪੱਖ ਦੇ।
ਨਹੀਂ ਹੁਣ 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 ਆਪਾਂ ਇਸ ਗੱਲ ਤੇ ਦੱਸੋ ਵੀ ਇਹਦਾ ਕੋਈ ਅਸਰ ਹੋਊਗਾ ਕਿ ਨਹੀਂ ਹੈ? ਮਤਲਬ ਇਹ ਤਾਂ ਇਹ ਤਾਂ ਡੈਫੀਨਿਟਲੀ ਹੈ ਵੀ ਇਹ ਫ੍ਰੀ ਹੈਂਡ ਤਾਂ ਦੇਣਗੇ, ਇਹਦੇ ਇਹਦੇ ਤਾਂ ਦੇ ਦੇਣਾ ਪਊਗਾ ਜੇ ਇਹਨਾਂ ਨੇ ਆਪਦੀ ਸਰਕਾਰ ਨੂੰ ਬਚਾਉਣਾ, ਇਹ ਵੱਖਰੀ ਗੱਲ ਹੈ।
ਦੇਖੋ ਜੀ, ਨਹੀਂ ਫ੍ਰੀ ਹੈਂਡ ਉਹ ਫ੍ਰੀ ਹੈਂਡ ਦੇਣਗੇ।
ਹਾਂ,
ਮੈਂ ਇੱਕ ਚੀਜ਼ ਤੁਹਾਡੇ ਨਾਲ ਇਸ ਗੱਲ ਦੇ ਉੱਤੇ ਸਹਿਮਤ ਵੀ ਹੈਗਾ ਵੀ ਫ੍ਰੀ ਹੈਂਡ ਦੇਣਗੇ।
ਦੇਣਗੇ। ਹਾਂ
ਅਗਰ ਪ੍ਰਸ਼ਾਸਨ ਨੂੰ ਫ੍ਰੀ ਹੈਂਡ ਮਿਲ ਜਾਂਦਾ ਤਾਂ ਪ੍ਰਸ਼ਾਸਨ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ ਵੀ ਪੰਜੇ ਉਂਗਲਾਂ ਕਿਤੇ ਵੀ ਬਰਾਬਰ ਨਹੀਂ ਹੁੰਦੀਆਂ, ਪ੍ਰਸ਼ਾਸਨ ਦੇ ਵਿੱਚ ਵੀ ਬਹੁਤ ਲੋਕ ਇਮਾਨਦਾਰ ਹੈ, ਵੀ ਇਮਾਨਦਾਰ ਪੁਲਿਸ ਵਾਲੇ ਵੀ ਹੈਗੇ ਜਿਹੜੇ ਕੰਮ ਕਰਨਾ ਚਾਹੁੰਦੇ ਆ, ਪਰ ਉਹ ਮਜਬੂਰੀ ਹੋ ਜਾਂਦੀ ਉਹਨਾਂ ਦੇ ਜਦੋਂ ਸਿਆਸੀ ਦਬਾਅ ਵੱਧ ਜਾਂਦੇ ਆ, ਸਿਆਸੀ ਦਬਾਅ ਵੱਧ ਜਾਂਦੇ ਆ।
ਹਾਂ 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 ਹੂੰ ਨਹੀਂ ਨਹੀਂ ਕੀਤੇ ਜਾਂਦੇ। ਹਾਂ,
ਹੁਣ ਕਈ ਵਾਰ ਹੁੰਦਾ ਸਿਆਸਤ ਦੇ ਨਾਮ ਦੇ ਉੱਤੇ ਕੋਈ ਬੰਦਾ ਨਜਾਇਜ਼ ਫਾਇਦਾ ਲੈ ਜਾਂਦਾ। ਸੁਖਬੀਰ ਸਿੰਘ ਬਾਦਲ ਮੇਰਾ ਜਾਣੂ ਹੈ, ਮੈਂ ਉਹਦੇ ਨਾਲ ਇੱਕ ਵਾਰੀ ਹੱਥ ਮਿਲਾ ਲਿਆ ਤਾਂ ਅਫਸਰ ਨੇ ਦੇਖ ਲਿਆ ਜੀ ਇਹ ਸੁਖਬੀਰ ਸਿੰਘ ਬਾਦਲ ਦਾ ਜਾਣੂ ਹੈ, ਤੇ ਨੈਚੁਰਲੀ ਉਹਨੇ ਮੈਨੂੰ ਹੱਥ ਨਹੀਂ ਪਾਉਣਾ।
ਹੂੰ ਜਾਣੂ ਹੈ। ਹਾਂ, ਹੂੰ
ਕਈ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਦਾ ਵੀ ਨਜਾਇਜ਼ ਫਾਇਦਾ ਉਠਾ ਲੈਂਦੇ ਆ। ਇਹਦੇ ਵਿੱਚ ਕੀ ਹੈ, ਜੇ ਪ੍ਰਸ਼ਾਸਨ ਤੇ ਸਰਕਾਰ ਦੋਨੇ ਸਾਂਝੇ ਬਿਆਨਬਾਜ਼ੀ ਕਰਨ ਕਿ ਸਰਕਾਰ ਪ੍ਰਸ਼ਾਸਨ ਤੇ ਕੋਈ ਦਬਾਅ ਨਹੀਂ ਬਣਾਊਗੀ ਤੇ ਪ੍ਰਸ਼ਾਸਨ ਬਿਨਾਂ ਦਬਾਅ ਤੋਂ ਕੰਮ ਕਰੂਗਾ, ਇਹਨਾਂ ਇਹਨਾਂ ਜਿਹੜੀਆਂ ਹਾਂ ਨਸ਼ਾ ਰੋਕੂ ਮੁਹਿੰਮ ਦੇ ਵਿੱਚ ਇੱਕ ਦੂਜੇ ਦਾ ਸਾਥ ਦੇ ਕੇ ਚੱਲਣਗੇ, ਤਾਂ ਮੈਨੂੰ ਨਹੀਂ ਲੱਗਦਾ ਇਹ ਕੋਈ ਬਹੁਤ ਵੱਡੀ ਮੁਹਿੰਮ ਹੈ, ਰੋਕੀ ਜਾ ਸਕਦੀ ਹੈ।
ਕੰਮ ਕਰੂਗਾ। ਹੂੰ ਤੇ ਇੱਕ ਰਿਸ਼ਵਤ ਹੈ ਜਿਹੜਾ ਉਹ ਵੱਡਾ ਮੁੱਦਾ ਵੀ ਕੋਈ ਵੀ ਕੰਮ ਕਰਾਉਣਾ, ਅੱਗੇ ਕਹਿੰਦੇ ਪੰਜ ਹਜ਼ਾਰ 'ਚ ਹੋ ਜਾਂਦਾ ਸੀ ਤੇ ਹੁਣ ਤੁਸੀਂ ਜੇ ਸਿਫਾਰਸ਼ ਕਰਾ ਲੈਂਦੇ ਹੋ ਐਮ ਐਲ ਏ ਤਾਂ ਉਹ ਪੰਜ ਲੱਖ ਮੰਗਣ ਲੱਗ ਜਾਂਦੇ ਆ। ਵੀ ਇਹਦੇ ਇਹਦਾ ਵੀ ਕੋਈ ਇਹਦਾ ਮਤਲਬ ਹੱਲ ਕਰਨਗੇ ਕਿ?
ਅਸਲ ਇਹਦਾ ਇਹਦਾ ਕਾਰਨ ਇਹੀ ਹੈ ਜੀ, ਫਿਰ ਉੱਥੇ ਗੱਲ ਮੈਂ ਫਿਰ ਉੱਥੇ ਲਿਆਉਣੀ ਹੈ ਚੋਣਾਂ ਤੇ।
ਹੂੰ
ਚੋਣਾਂ ਮਹਿੰਗੀਆਂ ਹੋ ਗਈਆਂ। ਹੁਣ ਇੱਕ ਐਮ ਐਲ ਏ ਆ, ਉਹ ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਕਹਿ ਦਿੰਦਾ ਵੀ ਇੰਨੇ ਪੈਸੇ ਦੇ, ਥਾਣੇ ਵਾਲੇ ਨੂੰ ਕਹਿ ਦਿੰਦਾ ਮੈਨੂੰ ਇੰਨੇ ਪੈਸੇ ਦੇ ਤਾਂ ਮੈਂ ਇਸ ਥਾਣੇ ਤੈਨੂੰ ਕੰਮ ਕਰਨ ਦੇਊਂਗਾ, ਕਿਉਂਕਿ ਉਹਨਾਂ ਚੋਣਾਂ ਵਾਸਤੇ ਫੰਡ ਇਕੱਠਾ ਕਰਨਾ ਹੁੰਦਾ।
ਹੂੰ
ਜਿਹੜੀ ਰਿਸ਼ਵਤ ਹੈ ਨਾ, ਰਿਸ਼ਵਤ ਕਿੱਥੋਂ ਸ਼ੁਰੂ ਹੁੰਦੀ ਹੈ? ਇੱਕ ਪਹਿਲਾਂ ਇੱਕ ਪਟਵਾਰੀ ਸੀ, ਨੰਬਰ ਲੈਣ ਜਾਓ ਪੰਜ ਰੁਪਈਏ ਦੇ ਉਹ ਨੰਬਰ ਦੇ ਦਿੰਦਾ ਸੀ। ਪਰ ਹੁਣ ਜਦੋਂ ਪਟਵਾਰੀ ਨੇ ਇੱਕ ਚੇਨ ਬਣਾ ਲਈ, ਪਟਵਾਰੀ ਨੇ ਤਹਿਸੀਲਦਾਰ ਨੂੰ ਦੇਣੇ, ਤਹਿਸੀਲਦਾਰ ਨੇ ਐਸਡੀਐਮ ਨੂੰ ਦੇਣੇ, ਐਸਡੀਐਮ ਨੇ ਡੀਸੀ ਨੂੰ ਦੇਣੇ, ਤੇ ਫਿਰ ਗੱਡੀ ਲੰਮੀ ਚੇਨ ਬਣ ਗਈ।
ਦਿੰਦਾ। ਹੂੰ
ਜਦੋਂ ਇਹ ਚੇਨ ਬਣ ਗਈ, ਪਹਿਲਾਂ ਜਿਹੜੀ ਰਿਸ਼ਵਤ ਸੀ ਨਾ ਉਹ ਇੱਕ ਇੱਕ ਦਾਇਰੇ ਤੱਕ ਸੀਮਿਤ ਸੀ ਵੀ ਜੇ ਮੁਨਸ਼ੀ ਤੋਂ ਤੁਸੀਂ ਪਰਚਾ ਲਿਖਾਉਣਾ ਹੈ, ਮੈਂ ਸਾਰੇ ਨਹੀਂ ਕਹਿੰਦਾ, ਸਾਰੇ ਪੁਲਿਸ ਵਾਲੇ ਵੀ ਕਰਪਟ ਨਹੀਂ ਹੈਗੇ, ਪੁਲਿਸ ਵਾਲਿਆਂ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਮਾਨਦਾਰ ਨੇ ਜਿਹੜੇ ਕੰਮ ਕਰਦੇ ਨੇ, ਪਰ ਜਿਹੜੇ ਕਰਪਟ ਨੇ ਉਹ ਉਹ ਜਿਹੜੀ ਪਹਿਲਾਂ ਕਰਪਸ਼ਨ ਸੀ ਨਾ ਇੱਕ ਦਾਇਰੇ 'ਚ ਸੀਮਿਤ ਸੀ।
ਸਾਰਿਆਂ ਨੂੰ ਸਾਰਿਆਂ ਨੂੰ ਫਿਰ। ਹੂੰ ਮਤਲਬ ਛੋਟੇ ਛੋਟੇ ਲੈਵਲ ਤੇ ਸੀ। ਹਾਂ ਹਾਂ, ਬਹੁਤ ਸੋਹਣਾ। ਹਾਂ,
ਤੁਸੀਂ ਮੁਨਸ਼ੀ ਤੋਂ ਕੰਮ ਕਰਵਾਉਣਾ ਹੈ, ਮੁਨਸ਼ੀ ਨੂੰ ਦਸ ਰੁਪਈਏ ਦੇ ਕੇ ਤੁਸੀਂ ਆਪਦਾ ਪਰਚਾ ਕਟਵਾ ਲਿਆ, ਉਹ ਉੱਥੇ ਖਤਮ ਹੋ ਗਿਆ।
ਹੂੰ ਹੂੰ ਹਾਂ, ਉਹ ਤਾਂ ਕੰਮ ਖਤਮ ਹੋ
ਹੁਣ ਕੀ ਹੋ ਗਿਆ ਕਿ ਮੁਨਸ਼ੀ ਨੇ ਜਿਹੜਾ ਕੰਮ ਕਰਨਾ, ਉਹ 'ਚ ਥਾਣੇਦਾਰ ਦਾ ਵੀ ਹਿੱਸਾ, ਉਹ ਤੋਂ ਐਸਆਈ ਦਾ ਵੀ ਹਿੱਸਾ, ਉਹ 'ਚੋਂ ਵੱਡੇ SHO ਦਾ ਵੀ ਹਿੱਸਾ, ਤੇ ਫਿਰ ਇਸ ਕਰਕੇ ਉਹ ਉਨੀ ਰਿਸ਼ਵਤ ਵੱਡੀ ਹੋਈ ਜਾਂਦੀ ਹੈ।
ਉਹ ਥਾਣੇਦਾਰ, D S P, local ਲੋਕਲ ਐਮ ਐਲ ਏ ਦਾ ਵੀ ਹਿੱਸਾ।
ਆ ਉਹ ਲੋਕਲ ਐਮਐਲਏ ਦਾ ਵੀ ਹਿੱਸਾ। ਉਹ ਇਹੀ ਇਹੀ ਕਾਰਨ ਹੈ। ਹੁਣ ਤੁਸੀਂ ਜੇ ਆਪਾਂ ਦੇਖਿਆ ਜਾਵੇ ਤਾਂ ਜੇ ਤੁਸੀਂ, ਮੈਂ ਆਪਣੀ ਸੁਰਤ ਦੀ ਗੱਲ ਕਰਦਾ ਕਿ ਸਾਡੇ ਪਿੰਡਾਂ ਦੇ ਕੋਲੇ ਦੌਲੇ ਵਾਲਾ ਪਿੰਡ ਪੈਂਦਾ, ਉੱਥੋਂ ਲੋਕ ਰੇਤਾ ਲੈ ਕੇ ਆਉਂਦੇ ਸੀ।
ਹਾਂ ਹਾਂ
ਹੁਣ ਮਾਈਨਿੰਗ ਦੀ ਗੱਲ ਕਰਨ ਲੱਗਦਾ, ਅਸੀਂ ਅੱਠ ਸੌ ਰੁਪਏ ਦਾ ਟਰੱਕ ਭਰਾ ਲੈਂਦੇ ਸੀ ਉੱਥੋਂ।
ਹਾਂ, ਮਾਈਨਿੰਗ ਵਾਲੀ ਗੱਲ, ਹਾਂ। ਅੱਛਾ।
ਇਹ ਮੇਰੇ ਆਪੇ ਦੇਖਣ ਦੀਆਂ ਗੱਲਾਂ।
ਹਾਂ ਹਾਂ।
ਮੋਗੇ ਅਸੀਂ ਗੱਡੀਆਂ ਦਾ ਤੇਲ ਚੇਂਜ ਕਰਾਉਣ ਜਾਂਦੇ ਸੀ ਤਾਂ ਉਹ ਅੱਠ ਰੁਪਏ ਦਾ ਉੱਥੋਂ ਅੱਠ ਸੌ ਰੁਪਏ ਦਾ ਟਰੱਕ ਭਰ ਜਾਂਦਾ ਸੀਗਾ। ਪੰਦਰਾਂ ਸੌ ਦਾ ਉਹ ਸੀਮੈਂਟ ਵਾਲਾ ਇੱਕ ਹੁੰਦਾ ਸੀ, ਉਹਨੂੰ ਦੇ ਦਿੰਦੇ ਸੀ।
ਓਕੇ।
ਪੰਦਰਾਂ ਸੌ ਦਾ ਉਹ ਅੱਧਾ ਕੁ ਟਰੱਕ ਘਰੇ ਲਾ ਲੈਂਦੇ ਸੀ, ਜਿਹਨੂੰ ਲੋੜ ਹੁੰਦੀ ਚਾਰ ਕੜਾਈਆ ਭਰ ਕੇ ਲੈ ਜਾਂਦਾ ਸੀ।
ਹਾਂ, ਉੱਥੋਂ ਲੈ ਜਾਂਦਾ, ਲੈ ਜਾਂਦਾ, ਹਾਂ।
ਤੇ ਹੁਣ ਤੁਸੀਂ ਟਰੱਕ ਟਰਾਲੀ ਮੰਗਾ ਕੇ ਵੇਖੋ ਨਾ,
ਹੂੰ। ਆ ਮਾਈਨਿੰਗ ਵੀ ਵੱਡਾ ਮੁੱਦਾ, ਇਹਨਾਂ ਨੇ ਕਿਹਾ ਸੀ ਵੀ ਅਸੀਂ ਮਾਈਨਿੰਗ 'ਚੋਂ ਇੰਨੀ ਕਮਾਈ ਕਰਾਂਗੇ।
ਮੁੱਦਾ ਹੈ। ਮੈਂ ਮੈਂ ਪਹਿਲਾਂ ਵੀ ਕਈ ਸਾਰੇ ਮਤਲਬ ਪ੍ਰੋਗਰਾਮਾਂ ਦੇ ਵਿੱਚ ਇਹ ਗੱਲ ਕਰ ਚੁੱਕਿਆ ਕਿ ਇਹ ਸਰਕਾਰ ਨੇ ਕੰਮ ਕੀਤੇ ਆ, ਪਰ ਸਰਕਾਰ ਨੇ ਉਹ ਕੰਮ ਨਹੀਂ ਕੀਤੇ ਜਿਹੜੇ ਲੋਕਾਂ ਨੂੰ ਦਿਸਦੇ ਸੀ।
ਹੂੰ। ਓਕੇ
ਸਰਕਾਰ ਨੇ ਜਿਵੇਂ ਨੌਕਰੀਆਂ ਦਿੱਤੀਆਂ, ਹੁਣ ਜਿਹਨੂੰ ਤਾਂ ਨੌਕਰੀ ਮਿਲ ਗਈ ਉਹ ਤਾਂ ਕਹਿੰਦਾ ਮੈਨੂੰ ਨੌਕਰੀ ਮਿਲ ਗਈ, ਜਿਹਨੂੰ ਨਹੀਂ ਮਿਲੀ ਉਹ ਕਹਿੰਦਾ ਨੌਕਰੀ ਮਿਲੀ ਹੀ ਨਹੀਂ ਕਿਸੇ ਨੂੰ।
ਓਕੇ, ਨਾ ਨਾ ਮਿਲਣ ਵਾਲਿਆਂ ਦੀ ਗਿਣਤੀ ਵੱਧ ਹੈ, ਵੱਧ ਹੈ, ਹਾਂ।
ਨਾ ਮਿਲਣ ਵਾਲਿਆਂ ਦੀ ਗਿਣਤੀ ਵੱਧ ਹੈ, ਸੌਰੀ। ਤੇ ਦੂਜਾ ਹੈਗਾ ਕਿ ਜਿਹੜੇ ਦਿਸਣ ਵਾਲੇ ਮੁੱਦੇ ਸੀ, ਮਾਈਨਿੰਗ ਹੋ ਗਿਆ, ਨਸ਼ਾ ਹੋ ਗਿਆ, ਇਹ ਚੀਜ਼ਾਂ ਦਿਸਦੀਆਂ ਸੀ ਲੋਕਾਂ ਨੂੰ।
ਹੂੰ।
ਜੇ ਆਪਣਾ ਗੈਂਗਵਾਰ ਹੋ ਗਿਆ, ਇਹ ਚੀਜ਼ਾਂ ਨਾ ਜਿਹੜੀਆਂ ਲਾਅ ਐਂਡ ਆਰਡਰ ਦੇ ਮਸਲੇ ਸੀ, ਜੇ ਇਹ ਤਿੰਨੇ ਮੁੱਦੇ ਗਵਰਨਮੈਂਟ ਸੋਲਵ ਕਰ ਲੈਂਦੀ, ਨਸ਼ੇ ਨੂੰ, ਮਾਈਨਿੰਗ ਨੂੰ ਤੇ ਆ ਲਾਅ ਐਂਡ ਆਰਡਰ ਦੇ ਮਸਲੇ ਨੂੰ, ਤਿੰਨੇ ਮਸਲੇ ਹੱਲ ਹੋ ਜਾਂਦੇ ਤੇ ਲੋਕਾਂ 'ਚ ਸਰਕਾਰ ਨੂੰ ਇਹ ਦਿਸਦੇ ਮਸਲੇ ਸੀ।
ਰੁਜ਼ਗਾਰ ਹੈ। ਹਾਂ। ਹੂੰ ਹੂੰ। ਨਹੀਂ, ਜਿਹੜੇ ਜਿਹੜੇ ਨਹੀਂ ਦਿਸਦੇ ਇਹਨਾਂ ਨੇ ਕੀਤਾ, ਉਹ ਕਿਹੜੇ ਫਿਰ ਤੁਹਾਨੂੰ ਲੱਗਦਾ ਵੀ ਕਿਹੜੇ ਜਿਹੜੇ
ਹਾਂ, ਜਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਪਿਛਲੀਆਂ ਮੇਰੇ ਖਿਆਲ ਦੇ ਵਿੱਚ ਦੋ ਸਰਕਾਰਾਂ ਦੇ ਵਿੱਚ ਕੋਈ ਭਰਤੀ ਨਹੀਂ ਹੋਈ ਸੀ, ਇਹਨਾਂ ਨੇ ਫਿਰ ਵੀ ਪੰਜਾਹ ਪਚਵੰਜਾ ਸੌ ਭਰਤੀ ਕੀਤੀ ਹੈ।
ਬਹੁਤ, ਹਾਂ, ਕਹਿੰਦੇ ਆ, ਹਾਂ ਹਾਂ।
ਔਰ ਇਹਨਾਂ ਦੇ ਪਲਾਨ ਵੀ ਹੈ, ਕਿਉਂਕਿ ਮੈਂ ਭਗਵੰਤ ਸਿੰਘ ਮਾਨ ਨੂੰ ਇੱਕ ਦਿਨ ਆਪਣੇ ਟੀਵੀ ਸਟੇਸ਼ਨ ਤੇ ਕਿਸੇ ਤੇ ਦੇਖ ਰਿਹਾ ਸੀਗਾ, ਉਹ ਅੰਕੜੇ ਕੱਢ ਕੇ ਦੇ ਰਿਹਾ ਸੀ ਅਲੱਗ-ਅਲੱਗ ਡਿਪਾਰਟਮੈਂਟਾਂ ਤੋਂ ਮੰਗ ਕੇ।
ਹੂੰ
ਫਿਰ ਬਿਜਲੀ ਬੋਰਡ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਉਹ ਜਿਹੜੇ ਸਰਾਂ ਸਾਹਿਬ ਰਿਟਾਇਰ ਹੋ ਕੇ ਗਏ ਆ, ਉਹਨਾਂ ਨੂੰ ਉਹ ਆਨਲਾਈਨ ਲੈ ਕੇ ਆਏ ਆ ਉੱਥੇ ਵੀ ਹੁਣ ਤੁਹਾਡੇ ਕੋਲੇ ਬਿਜਲੀ ਕਿੰਨੀ ਸਰਪਲਸ ਆ, ਤੁਸੀਂ ਕਿਹੜੇ ਕਿਹੜੇ ਢੰਗ ਨਾਲ ਕਰ ਰਹੇ ਆ।
ਹੂੰ। ਹਾਂ, ਲੰਬਾ ਸਮਾਂ ਉਹਨਾਂ ਨੇ, ਹਾਂ, ਔਨ ਹੂੰ।
ਫਿਰ ਜਿਹੜਾ ਮੇਰੇ ਖਿਆਲ 'ਚ ਹੁਣ ਤੱਕ ਜਿੰਨੀਆਂ ਪਹਿਲੀਆਂ ਸਰਕਾਰਾਂ ਆਈਆਂ, ਉਹਨਾਂ ਨੇ ਸਰਕਾਰੀ ਜਾਇਦਾਦ ਤਾਂ ਵੇਚੀਆਂ ਹੀ ਨੇ, ਖਰੀਦੀਆਂ ਨਹੀਂ ਹੈ।
ਵੇਚੇ, ਹਾਂ, ਬਹੁਤ ਨੇ, ਬਹੁਤ ਨਾ ਨਾ।
ਪਰ ਇਹ ਪਹਿਲੀ ਸਰਕਾਰ ਹੈ ਜਿਹਨੇ ਇੱਕ ਜਾਇਦਾਦ ਖਰੀਦੀ ਹੈ, ਜਿਹੜਾ power plant.
Power power plant, Power.
ਪਰ ਮੇਰਾ ਕਹਿਣ ਦਾ ਤਾਂ ਭਾਵ ਇਹ ਹੈ ਨਾ ਵੀ ਜੇ ਤੁਸੀਂ ਇੱਕ ਕਦਮ ਪੁੱਟਿਆ ਤਾਂ ਉਹਦੀ ਸ਼ਲਾਘਾ ਹੋਣੀ ਵੀ ਬਣਦੀ ਹੈ, ਜੇ ਤੁਸੀਂ ਚਾਰ ਕਦਮ ਪਿੱਛੇ ਨੂੰ ਲਏ ਆ ਤਾਂ ਉਹਨਾਂ ਦੀ ਨਿੰਦਿਆ ਹੋਣੀ ਵੀ ਬਣਦੀ ਹੈ।
ਹੂੰ ਹੂੰ। ਅੱਛਾ।
ਕਿਉਂਕਿ ਅੱਜ ਕੱਲ੍ਹ ਮੀਡੀਆ ਦੇ ਵਿੱਚ ਇਹ ਚੀਜ਼ ਚੱਲ ਪਈ ਹੈ, ਸੋਸ਼ਲ ਮੀਡੀਆ ਹੋ ਗਿਆ ਚਾਹੇ ਦੂਜਾ ਮੀਡੀਆ ਹੋ ਗਿਆ, ਕਿਉਂਕਿ ਮੈਨੂੰ ਲੱਗਦਾ ਹੈ ਕਿ ਵੀ ਸਰਕਾਰ ਕੋਲ ਨਾ ਕੋਈ ਬਾਹਲਾ ਮੀਡੀਆ ਦੇ ਸਾਧਨ ਨਹੀਂ ਹੈ ਜਿਹਦੇ ਨਾਲ ਉਹ ਆਪਣੇ ਕੀਤੇ ਹੋਏ ਕੰਮ ਦਿਖਾ ਸਕਣ। ਤੇ ਦੂਸਰੀ ਗੱਲ, ਜਿੰਨੀ ਦੇਰ ਸਰਕਾਰ ਆਜ਼ਾਦ ਤੌਰ ਤੇ ਨਹੀਂ ਆਉਂਦੀ, ਆਜ਼ਾਦਾਨਾ ਤੌਰ ਤੇ ਕੰਮ ਨਹੀਂ ਕਰਦੀ, ਉਨੀ ਦੇਰ ਮੇਰੇ ਖਿਆਲ 'ਚ ਸਰਕਾਰ
ਹੂੰ ਹੂੰ। ਆ ਇਹ ਵੀ ਇਹ ਵੀ ਦੋਸ਼ ਲੱਗਦਾ ਨਾ ਵੀ ਭਗਵੰਤ ਮਾਨ ਨੂੰ ਕੰਮ ਨਹੀਂ ਕੀਤਾ ਕਰਨ ਦਿੱਤਾ ਜਾ ਰਿਹਾ, ਵੀ ਦਿੱਲੀ ਦਿੱਲੀ ਤੋਂ ਇਹਦੇ ਤੇ ਪ੍ਰੈਸ਼ਰ ਪੈ ਰਿਹਾ, ਉਹਦੇ ਕਰਕੇ ਵੀ ਇਹ ਮਤਲਬ, ਹਾਂ,
ਨਹੀਂ। ਦੇਖੋ ਜੀ, ਜਿਹੜੀ ਹਾਂ ਆਫ ਕੋਰਸ ਦੇਖੋ ਜੀ, ਦਿੱਲੀ ਤੇ ਪੰਜਾਬ ਨੂੰ ਤੁਸੀਂ ਇੱਕ ਕਰਕੇ ਕਿਵੇਂ ਜਾਣ ਸਕਦੇ ਆ? ਦਿੱਲੀ ਦੀਆਂ ਆਪਦੀਆਂ ਸਮੱਸਿਆਵਾਂ ਨੇ, ਦਿੱਲੀ ਦੇ ਆਪਣੇ ਕੰਮ ਨੇ, ਪੰਜਾਬ ਦੇ ਆਪਣੇ ਮਸਲੇ ਨੇ।
ਉਹ ਤਾਂ ਹੈ। ਹੂੰ।
ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਮਸਲੇ ਵੇਖ ਕੇ ਉਸ ਦੇ ਅਕੋਰਡਿੰਗ ਨੀਤੀਆਂ ਬਣਾਉਣੀਆਂ।
ਹਾਂ, ਨਹੀਂ ਹੈ, ਨਹੀਂ ਹੈ, ਨਹੀਂ ਹੈ,
ਦਿੱਲੀ ਵਾਲੇ ਇੱਕ ਆ ਕੇ ਉਹਨਾਂ ਦੀ ਨੀਤੀ ਨੀਤੀਆਂ ਦੇ ਵਿੱਚ ਕਿਵੇਂ ਦਖਲ ਦੇਣਗੇ?
ਹੁਣ ਤੁਸੀਂ ਆਪਣੇ ਘਰ 'ਚ ਹੈ, ਤੁਸੀਂ ਆਪਣੇ ਘਰ ਦੇ ਵਿੱਚ ਕੋਈ ਕੰਮ ਕਰ ਰਹੇ ਆ, ਮੇਰੇ ਘਰ 'ਚ ਹੋਰ ਪਲਾਨ ਚੱਲਦਾ, ਤੁਹਾਡੇ ਘਰ 'ਚ ਹੋਰ, ਮੈਂ ਤੁਹਾਡੇ ਘਰ ਜਾ ਕੇ ਦਖਲ ਦੇਵਾਂ, ਤੁਹਾਡਾ ਘਰ ਸਹੀ ਤਰੀਕੇ ਨਾਲ ਚੱਲ ਪਏਗਾ?
ਤੁਹਾਡਾ ਹੋਰ।
ਨਹੀਂ ਨਾ। ਇਹੀ ਮੇਨ ਮੇਨ ਸਮੱਸਿਆ ਇੱਥੇ ਹੀ ਖੜੀ ਹੈ ਕਿ ਪੰਜਾਬ ਸਰਕਾਰ ਨੂੰ ਜੇ ਪੰਜਾਬ ਸਰਕਾਰ ਦੇ ਹੋਣ ਦੇ ਨਾਤੇ ਕੰਮ ਕਰਨ ਦਿੱਤਾ ਜਾਵੇ, ਬਾਹਰੀ ਦਖਲ ਬੰਦ ਹੋਵੇ, ਤਾਂ ਮੈਨੂੰ ਲੱਗਦਾ ਹੈ ਕਿ ਪੰਜਾਬ ਗਾਂਹ ਵੱਧ ਸਕਦਾ
ਹੂੰ। ਤੇ ਆਖਰੀ ਸਵਾਲ, ਹਾਂ ਜਾਂ ਨਾ, ਵੀ ਇਹ ਵਾਪਸ ਆਉਣਗੇ ਕਿ ਦਿੱਲੀ ਵਾਲਾ ਹਾਲ ਹੋਊਗਾ?
ਜੀ। ਉਹੀ ਮੈਂ ਤੁਹਾਨੂੰ ਦੱਸਦਾ ਜੀ, ਕਾਰਨ ਉਹੀ ਵੀ ਉਹ ਤਿੰਨ ਕੁ ਮਸਲੇ ਜੇ ਉਹ ਲੈ ਜਾਂਦੇ ਆ, ਉਹਨਾਂ ਨੂੰ ਲੋਕਾਂ ਨੂੰ ਦਿਖਾ ਜਾਂਦੇ ਆ, ਤਾਂ ਆਉਣ ਦੇ ਚਾਂਸ ਹੈਗੇ ਆ, ਕਿਉਂਕਿ ਉਹਦੇ ਉਹਦੇ ਇੱਕ ਰੀਜ਼ਨ ਦੇਣਾ ਮੈਂ ਤੁਹਾਨੂੰ।
ਓਕੇ।
ਅਕਾਲੀ ਦਲ ਤਾਂ ਆਪਦੇ ਆਪ ਨੂੰ ਖੜਾ ਨਹੀਂ ਕਰ ਸਕਿਆ, ਸਤਾਈ ਤੱਕ ਬਹੁਤ ਔਖਾ ਹੈ।
ਉਹ ਤਾਂ ਹਾਂ ਬਹੁਤ ਦੂਰ ਦੀ ਗੱਲ ਹੋ ਗਈ ਉਹਨਾਂ ਹੂੰ।
ਤੇ ਜਿੱਥੋਂ ਤੱਕ ਕਾਂਗਰਸ ਦੀ ਗੱਲ ਹੈ, ਕਾਂਗਰਸ ਦੇ ਆਪਸ ਵਿੱਚ ਖਿਲਾਰੇ ਪਏ ਹੋਏ ਆ।
ਬਹੁਤ ਬਹੁਤ ਜ਼ਿਆਦਾ ਵਧੀ ਜਾਂਦਾ, ਹਾਂ ਵਧੀ ਜਾਂਦਾ।
ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਆ, ਬਘੇਲ ਸਾਹਿਬ ਆਏ ਹੋਏ ਆ ਤੇ ਉਹ ਕਿਵੇਂ ਹੁਣ ਅੰਦਾਜ਼ੇ ਲਾਏ ਜਾ ਰਹੇ ਆ ਜੀ, ਕਿਹਦੀ ਕਾਰ 'ਚ ਬੈਠੂਗਾ, ਕਿਹਦੇ ਨਾਲ ਜ਼ਿਆਦਾ ਗੱਲਾਂ ਕਰੂਗਾ, ਕਿਹਦੇ ਨਾਲ ਘੱਟ ਕਰੂਗਾ, ਕਿਹਦੇ ਨਾਲ ਖਾਣਾ ਖਾਊਗਾ, ਕਿਹਦੇ ਖਾਣੇ ਨੂੰ ਇਗਨੋਰ ਕਰੂਗਾ।
ਕਿਹਦੇ ਕੋਲੇ ਖੜਿਆ ਕਿਹਦੇ।
ਉਹ ਜਿਹੜੇ ਇਹ ਇਹਨਾਂ ਦੇ ਕਾਂਗਰਸੀਆਂ ਦੇ ਆਪਸੀ ਇਹ ਕੁਰਸੀਆਂ ਪੰਜ ਸੱਤ ਮੁੱਖ ਮੰਤਰੀ ਦੀਆਂ ਡਾਹੀ ਬੈਠੇ ਆ ਨਾ, ਇਹਨਾਂ ਦਾ ਰੌਲਾ ਵੀ ਇਹਨਾਂ ਨੂੰ ਇੱਥੇ ਲਈ ਬੈਠਾ।
ਹਾਂ ਹਾਂ, ਨੁਕਸਾਨ ਨੁਕਸਾਨ ਕਰੂਗਾ।
ਹੁਣ ਇਹ ਚਾਹੇ ਬੋਲੀ ਤੇ ਜਾਂਦੇ ਆ, ਚਾਹੇ ਬਾਜਵਾ ਸਾਹਿਬ ਬਿਆਨ ਦੇਈ ਜਾਂਦੇ ਆ। ਕੱਲ੍ਹ ਵਾਲੀ ਕਾਨਫਰੰਸ ਦੇ ਵਿੱਚ ਬਾਜਵਾ ਸਾਹਿਬ ਬੋਲੇ, ਆਪਾਂ ਜਿੰਨੀ ਦੇਰ ਲੜੇ ਆਪਾਂ ਨੂੰ ਕੁਝ ਨਹੀਂ ਮਿਲਿਆ, ਤੇ ਕੁਰਸੀ ਉਹਨਾਂ ਦੀ ਵੀ ਬਰਾਬਰ ਡਾਹੀ ਵੀ ਹੈ।
ਹੂੰ ਹੂੰ
ਉਧਰ ਚੰਨੀ ਸਾਹਿਬ ਡਾਹੀ ਬੈਠੇ ਆ, ਉਧਰੋਂ ਸਾਡੇ ਪ੍ਰਧਾਨ ਸਾਹਿਬ ਜਿਹੜੇ ਆ ਰਾਜਾ ਵੜਿੰਗ ਜੀ, ਉਹ ਆਪਦੀ ਡਾਹੀ ਬੈਠੇ ਆ।
ਹੂੰ। ਰਾਜਾ ਵੜਿੰਗ ਉਹ ਵੀ।
ਇਸ ਕਰਕੇ ਨਾ ਜਿੰਨੀ ਦੇਰ ਕਾਂਗਰਸ ਦਾ ਹੈ ਕਿ ਵੀ ਇਹਨਾਂ ਕੋਲੇ ਇੱਕ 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 ਹੈਗਾ ਚਾਂਸ ਆਪ ਕੋਲੇ, ਜੇ ਫ੍ਰੀ ਹੈਂਡ ਆ ਦੋ ਸਾਲ ਕੰਮ ਕਰਕੇ ਆ ਜਿਹੜੇ ਦਿਸਦੇ ਲੋਕਾਂ ਨੂੰ ਦਿਸਦੇ ਮੁੱਦਿਆਂ ਦੇ ਉੱਤੇ ਕੰਮ ਕਰ ਜਾਂਦੇ ਆ, ਤਾਂ ਮੈਨੂੰ ਲੱਗਦਾ ਇਹਨਾਂ ਦੇ ਚਾਂਸ ਬਣ ਸਕਦੇ
ਬੀਜੇਪੀ ਦਾ ਕੀ ਹਾਲ ਹੈ ਜੀ, ਆ ਵੀ ਦੱਸ ਦਿਓ ਹੁਣ।
ਆ। ਬੀਜੇਪੀ ਦਾ ਪੰਜਾਬ ਦੇ ਵਿੱਚ ਅਜੇ ਆਉਣਾ ਮੁਸ਼ਕਲ ਹੈ।
ਪਰ ਉਹ ਅੱਗੇ ਤਾਂ ਜਾ ਰਹੇ ਆ।
ਹਾਂ, ਉਹ ਹਾਂ ਵੱਧ ਰਹੇ ਆ, ਇਸ ਕੋਈ ਸ਼ੱਕ ਨਹੀਂ ਹੈ, ਕਿਉਂਕਿ ਕਿ ਵੋਟ ਵੀ ਵੋਟ ਬੈਂਕ ਵੀ ਅਠਾਰਾਂ ਪਰਸੈਂਟ ਕਰ ਗਿਆ ਉਹ, ਇਹ 'ਚ ਕੋਈ ਸ਼ੱਕ ਨਹੀਂ ਹੈ, ਅਕਾਲੀਆਂ ਤੋਂ ਵੱਧ ਵੋਟ ਬੈਂਕ ਬਣਾ ਗਿਆ ਆਪਦਾ।
ਹਾਂ, ਪਰਸੈਂਟੇਜ ਪਰਸੈਂਟੇਜ ਵਧਾਈ ਉਹਨਾਂ ਨੇ। ਹਾਂ, ਵੱਧ ਹੈ।
ਪਰ ਪ੍ਰੋਬਲਮ ਇਹ ਹੈ, ਉਹਨਾਂ ਦੀ ਪ੍ਰੋਬਲਮ ਇਹ ਹੈ ਕਿ ਜਿਹੜਾ ਪੰਜਾਬ ਦਾ ਮੇਨ ਹੈਗਾ ਇੱਕ ਕਿਸਾਨ, ਹਾਂ, ਕਿਸਾਨ ਨੂੰ ਉਹ ਵਿਰੁੱਧ ਕਰੀ ਬੈਠੇ ਆ।
ਹਾਂ, ਉਹਨੂੰ ਵਿਰੁੱਧ ਕਰੀ ਬੈਠੇ ਆ।
ਜਿਹੜਾ ਸੈਂਟਰ ਦੇ ਵਿੱਚ ਲੱਗਿਆ ਹੋਇਆ ਮੋਰਚਾ, ਇਹ ਮੇਰੇ ਖਿਆਲ 'ਚ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਗਿਆ ਲਿਖਿਆ ਗਿਆ ਭਾਜਪਾ ਜਦੋਂ ਵੀ ਪੰਜਾਬ 'ਚ ਆ ਕੇ ਬਣਨ ਦੀ ਕੋਸ਼ਿਸ਼ ਕਰੂਗੀ ਤਾਂ ਉਹ ਉਹ ਇੱਕ ਜਿਹੜਾ ਆਮ ਪੰਜਾਬੀ 'ਚ ਕਹਿੰਦੇ ਹੁੰਦੇ ਨਾ ਵੀ ਮੱਝ ਦੇ ਗਲ 'ਚ ਡਿਹਾ, ਉਹ ਮੱਝ ਦੇ ਗਲ 'ਚ ਡਿਹਾ ਪਿਆ ਹੋਇਆ ਇਹਨਾਂ ਦੇ ਜਿਹੜਾ ਉਹ ਦਿੱਲੀ ਵਾਲਾ ਅੰਦੋਲਨ ਹੈ, ਉਹ ਡਿਹਾ ਕਿਵੇਂ ਲਊਗਾ ਕਿਵੇਂ ਨਹੀਂ ਲਊਗਾ, ਉਹ ਡਹੇ ਨੂੰ ਲਾਹੁਣ ਵਾਸਤੇ ਇਹਨਾਂ ਨੂੰ ਪੰਜਾਬ ਲਈ ਕਿਸਾਨਾਂ ਲਈ ਕੁਝ ਨਾ ਕੁਝ ਕਰਨਾ ਪਊਗਾ।
ਜੇ ਹੂੰ ਲਿਖਿਆ ਗਿਆ, ਲਿਖਿਆ, ਨੋ ਡਾਊਟ। ਹਾਂ ਹਾਂ, ਉਹ ਹਾਂ ਡਹਿਰ ਹੈ ਉਹ।
ਜਿਹੜੀ ਕਿਸਾਨ ਲੜਾਈ ਲੜ ਰਹੇ ਆ, ਆਪਦੇ ਐਮ ਐਸ ਪੀ ਲਈ ਲੜ ਰਹੇ ਆ ਜਾਂ ਹੋਰ ਉਹਨਾਂ ਦੇ ਜਿਹੜੇ ਕਿਸਾਨੀ ਦੇ ਮਸਲੇ ਨੇ, ਉਹਨਾਂ ਮਸਲਿਆਂ ਵੱਲ ਜਿੰਨੇ ਦੇਰ ਨਿਗਾਹ ਨਹੀਂ ਮਾਰਦੇ ਉਨੀ ਦੇਰ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਆਪਣਾ ਪੈਰ ਲਾ ਸਕਦੇ।
ਹੂੰ, ਜਾਂ ਹੋਰ ਮੰਗਾਂ ਬਹੁਤ ਸਾਰੀਆਂ ਨੇ। ਹਾਂ, ਓਕੇ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।